ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ ਜੀ ਬਿਲਕੁਲ ਨਵੀਂ ਚੀਜ਼। ਸਾਡੇ ਕੋਲ ਹੈਰਾਨੀ ਦੀ ਗੱਲ ਹੈ, ਗਰਮੀ ਤਾਂ ਚੱਲ ਰਹੀ ਹੈ ਪਰ ਵੈਲਵਟ ਦੇ ਸੂਟ ਬਣਨੇ ਸ਼ੁਰੂ ਹੋ ਚੁੱਕੇ ਆ। ਤੇ ਇਹ ਅੱਜ ਫਸਟ ਪੀਸ ਅਜੇ ਬਣ ਕੇ ਹੀ ਆਇਆ ਸੀ ਤੇ ਮਨ ਚ ਆਇਆ ਵੀ ਤੁਹਾਡੇ ਸਾਹਮਣੇ ਲਿਆਂਦਾ ਜਾਵੇ। ਚੈੱਕ ਕਰੋ ਜੀ, ਇਹ ਨੈਕ ਬਣਿਆ ਹੋਇਆ ਜੀ, ਇਹ ਬਾਜੂ ਬਣੇ ਹੋਏ ਆ। ਤੇ ਇੱਕ ਬਾਜੂ ਇਹ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਿਵੇਂ ਕਿ ਬੋਟਲ ਗ੍ਰੀਨ ਕਲਰ ਦੀ ਸ਼ਰਟ ਹੈ, ਇਹਦੇ ਨਾਲ ਤੁਸੀਂ ਪਿੰਕ ਕਲਰ ਦੀ ਵੀ ਬਾਟਮ ਲਗਾ ਸਕਦੇ ਹੋ ਤੇ ਯੈਲੋ ਵੀ ਲਗਾ ਸਕਦੇ ਹੋ ਤੇ ਪੈਰਟ ਵੀ ਲਗਾ ਸਕਦੇ ਹੋ। ਤੇ ਅਸੀਂ ਜੋ ਬੇਸ ਹੈ ਉਹ ਗੋਲਡਨ ਦਿੱਤਾ ਹੋਇਆ, ਜੇ ਕਿਸੇ ਨੇ ਗੋਲਡਨ ਵੀ ਲਗਾਣੀ ਹੋ ਤਾਂ ਗੋਲਡਨ ਸਲਵਾਰ ਵੀ ਲਗਾ ਸਕਦਾ। ਅਸੀਂ ਪੂਰਾ ਸੂਟ ਇਹ ਵਿਦ ਦੁਪੱਟਾ, ਵਿਦ ਵਰਕ, ਸਾਰਾ ਕੁਝ ਪੰਤਾਲੀ ਸੌ ਰੁਪਏ 'ਚ ਰੈਡੀ ਕਰਕੇ ਦਿੰਦੇ ਆ ਜੀ। ਕਲਰ ਚੁਆਇਸ ਤੁਹਾਡੀ ਹੋਊਗੀ ਜੀ, ਜੇ ਤੁਸੀਂ ਕੋਈ ਵੀ ਕਲਰ ਸਾਨੂੰ ਡਿਮਾਂਡ ਕਰਦੇ ਹੋ ਅਸੀਂ ਉਹੀ ਕਰਵਾ ਕੇ ਰੈਡੀ ਦਵਾਂਗੇ ਜੀ ਤੁਹਾਨੂੰ। ਸੋ ਹੁਣ ਜਿਵੇਂ ਵਿਆਹਾਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ ਹੈ ਤਾਂ ਉਹਦੇ ਅਕੋਰਡਿੰਗ ਹੁਣ ਇਹੀ ਸੂਟ ਬਣਨਗੇ, ਠੀਕ ਹੈ ਜੀ। ਸੋ ਇਹਨਾਂ ਸੂਟਾਂ ਨੂੰ ਰੋਜ਼ ਹੁਣ ਨਵੇਂ-ਨਵੇਂ ਸੂਟ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰੋ ਤੇ ਫੋਲੋ ਕਰਨਾ ਨਾ ਭੁੱਲੋ ਜੀ, ਲਾਈਕ ਕਰਨਾ ਨਾ ਭੁੱਲੋ, ਠੀਕ ਹੈ ਜੀ। Okay, thank you.